ਮੁੱਖ ਮੰਤਰੀ ਨੇ ਅੱਜ ਇੱਕ ਟਵੀਟ ਕੀਤਾ ਕਿ ਕੈਪਟਨ ਅਮਰਿੰਦਰ ਸਿੰਘ ਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੇਤਾਵਨੀ। ਇਹ ਚੇਤਾਵਨੀ ਪਹਿਲਾਂ ਚੰਨੀ ਨੂੰ ਵੀ ਦਿੱਤੀ ਗਈ ਸੀ ਦੋ ਕਰੋੜ ਵਾਲੀ, ਆਪ ਸੀਐਮ ਨੇ ਪ੍ਰੈਸ ਕਾਨਫਰੰਸ ਕੀਤੀ। ਮੈਂ ਪੁੱਛਣਾ ਚਾਹੁੰਦਾ ਕਿ ਉਹ ਚੇਤਾਵਨੀ ਕਿੱਥੇ ਗਈ? ਮੈਂ ਸੀ ਉਹਨੂੰ ਕਹਿੰਦਾ ਚੇਤਾਵਨੀ ਨਾ ਦੇ, ਨੋਟਿਸ ਭੇਜ ਤੇ ਉਹਦਾ ਮੈਂ ਜਵਾਬ ਦੇਵਾਂਗਾ। ਮੈਂ ਇੱਦਾਂ ਜਿਹੜੀ ਝੂਠੀ ਸ਼ੋਹਰਤ ਤੇ ਜੁਮਲੇਬਾਜ਼ੀ ਕਰਨੀ, ਕਿਉਂਕਿ ਆਪ ਇਸ ਸਟੇਜ ਦੇ ਇਹੋ ਜਿਹੇ ਰਹੇ ਨੇ ਤੇ ਇਹਨਾਂ ਨੂੰ ਇਹ ਆਦਤ ਬਣੀ ਆ। ਆਪਾਂ ਸੀਜ਼ਨਡ ਪੋਲੀਟੀਸ਼ਨ ਆ, ਲੋਕਾਂ ਦੀ ਸੇਵਾ ਕੀਤੀ ਆ, ਲੋਕਾਂ ਦੇ ਨਾਲ ਤੁਰੇ ਆ ਔਰ ਤੁਰਦੇ ਰਵਾਂਗੇ। ਇਹ ਜੁਮਲੇਬਾਜ਼ੀ ਤੋਂ ਮੈਂ ਜਿਹੜੀ ਮੈਂ ਇਹਦਾ ਜਵਾਬ ਠੋਕ ਕੇ ਦੇਵਾਂਗਾ। ਜੇ ਜ਼ਰੂਰਤ ਆ ਸੀਐਮ ਨੂੰ ਅੱਜ ਟਵੀਟ ਕਰਨ ਤੋਂ ਪਹਿਲਾਂ ਨੋਟਿਸ ਹੋਣਾ ਚਾਹੀਦਾ, ਨੋਟਿਸ ਦੀ ਕਾਪੀ ਟਵੀਟ ਤੇ ਲਾਉਣੀ ਚਾਹੀਦੀ ਕਿ ਮੈਂ ਨੋਟਿਸ ਦੇ ਦਿੱਤਾ। ਦੂਸਰੀ ਮੈਂ ਇਹਨੂੰ ਦੱਸ ਦੇਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਸੋਚ ਸਮਝ ਕੇ ਕੋਈ ਬਿਆਨ ਦਿਆ ਕਰੋ। ਅੱਜ ਤੱਕ ਪੇਮੈਂਟ ਨਹੀਂ ਕੀਤੀ ਗਈ ਤੇ ਜੇ ਤੇਰੇ 'ਚ ਜ਼ਰੂਰਤ ਆ ਤੇ ਉਹਨੂੰ ਜਿੱਦਾਂ ਵੈਸੀ ਭੇਜ ਦਿੱਤੀ ਸੀ ਕਿ ਆਪਣੇ ਡਿਪਾਰਟਮੈਂਟ ਤੇ ਤੇਰੇ ਜ਼ਰੂਰਤ ਆ ਤਾਂ ਉਹਨੂੰ ਕਰ ਕੈਂਸਲ ਤੇ ਦੇ ਲੋਕਾਂ ਨੂੰ। ਜਦੋਂ ਪੇਮੈਂਟ ਹੀ ਨਹੀਂ ਗਈ ਤਾਂ ਰਿਕਵਰੀ ਕਾਹਦੀ ਕਰੇਗਾ? ਰਿਕਵਰੀ ਬਿਨਾਂ ਮਤਲਬ ਤੋਂ ਵੀ ਕਰੇਗਾ? ਕਿਹੜੀ ਰਿਕਵਰੀ? ਇਹਨੂੰ ਕਰ ਨੋਟਿਸ ਦਵੇ, ਰਿਕਵਰੀ ਪਾਵੇ, ਫਿਰ ਇਹਨੂੰ ਮੈਂ ਜਵਾਬ ਦਊਂ।
ਜਿਹੜੇ ਵਕੀਲ ਕਰਨ ਦੀ ਗੱਲ ਕਹਿੰਦਾ ਸਰ।
ਕਿਹੜੀ ਵਕੀਲ ਕਰਨੇ, ਉਹ ਸਾਡਾ ਕੰਮ ਹੀ ਨਹੀਂ, ਇਹ ਵੀ ਕਰਦਾ, ਇਹਨੂੰ ਨਹੀਂ ਪਤਾ ਵਕੀਲ ਕਰਨੇ, ਮੈਂ ਕੀਤੇ ਨਹੀਂ, ਉਹਨੇ ਹੋਮ ਨੇ ਕੀਤੇ, ਉਹਨਾਂ ਨੇ ਕਰਨੇ ਆ। ਗਵਰਨਮੈਂਟ ਜਿਹੜੀ ਹੁੰਦੀ ਆ, ਜਿਹੜਾ ਡਿਪਾਰਟਮੈਂਟ ਹੁੰਦਾ, ਰਿਸਪੋਂਡੈਂਟ ਹੁੰਦਾ, ਨਾ ਕਿ ਅਸੀਂ ਮੁਲਜ਼ਮਾਂ ਵੱਲੋਂ ਪੇ ਅਸੀਂ ਅਸੀਂ ਨਹੀਂ ਮੁਲਜ਼ਮਾਂ ਵੱਲੋਂ ਕੀਤਾ, ਅਸੀਂ ਮੁਲਜ਼ਮਾਂ ਵੱਲੋਂ ਪਾਰਟੀ ਨਹੀਂ ਬਣੇ, ਸਾਨੂੰ ਸੁਪਰੀਮ ਕੋਰਟ ਨੇ ਪਾਰਟੀ ਡਿਪਾਰਟਮੈਂਟ ਨੇ ਬਣਾਇਆ। ਪਤਾ ਨਹੀਂ ਕਾਨੂੰਨ ਨੂੰ ਸੁਣਨਾ ਨਹੀਂ, ਪਤਾ ਨਹੀਂ ਕੀ ਖਾਧੀ ਪੀਤੀ ਦੀ ਗੱਲ ਕਰ ਦੇਣੀ, ਉਹਦਾ ਕੀ ਪਤਾ ਹੁਣ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.